ਅੰਮ੍ਰਿਤਸਰ ਤੋਂ ਪਠਾਨਕੋਟ ਆਉਣ ਵਾਲੇ DSP ਰਾਜਿੰਦਰ ਮਨਹਾਸ ਨੇ ਪਠਾਨਕੋਟ ਸਿਟੀ ਦਾ ਬਤੌਰ DSP ਚਾਰਜ਼ ਸੰਭਾਲਿਆ। ਇਸ ਮੌਕੇ ਤੇ ਉਹ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਫਰਜ਼ ਨੂੰ ਤਨਦੇਹੀ ਨਾਲ ਨਿਭਾਉਣਗੇ ਤੇ ਨਾਲੇ ਉਹਨਾਂ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ ਤੇ ਸ਼ਹਿਰ ਦੀ ਅਮਨੋ ਸ਼ਾਂਤੀ ਨੂੰ ਬਣਾਉਣ ਰੱਖਣ ਵਿੱਚ ਉਹ ਹਰ ਕੋਸ਼ਿਸ਼ ਕਰਨਗੇ। ਉਹਨਾਂ ਨੇ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਨਾਲ ਹੀ ਲੋਕਾਂ ਨੂੰ ਜਾਗਰੂਕ ਰਹਿਣ ਦੀ ਉਹਨਾਂ ਨੇ ਅਪੀਲ ਵੀ ਕਰਦਿਆਂ ਹੋਇਆਂ ਕਿਹਾ ਕਿ ਜਿਹੜੇ ਲੋਕ ਆਪਣੇ ਘਰਾਂ ਵਿੱਚ ਕਿਰਾਏਦਾਰ ਰੱਖਦੇ ਨੇ, ਉਹਨਾਂ ਦੇ ਸ਼ਨਾਖਤੀ ਪੱਤਰ ਉਹ ਜ਼ਰੂਰ ਵੇਖਣ ਤੇ ਸ਼ੱਕ ਸ਼ੁਬਾ ਹੋਣ ਤੇ ਪੁਲਿਸ ਨੂੰ ਜ਼ਰੂਰ ਦੱਸਣ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਨਾਲ ਸਹਿਯੋਗ ਕਰਨਾ ਤੇ ਲੋਕਾਂ ਦੇ ਸਹਿਯੋਗ ਦੀ ਆਸ ਰੱਖਣਾ ਉਹਨਾਂ ਦੇ ਕੰਮਕਾਜ ਵਿੱਚ ਸ਼ਾਮਿਲ ਹੈ, ਜਿਸ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੁਤਾਹੀ ਨਹੀਂ ਹੋਵੇਗੀ।
ਅ, ਦੋ ਮੈਂ ਰੀਸੈਂਟਲੀ ਅੱਜ DSP ਸਿਟੀ ਚਾਰਜ ਲਿਆ ਔਰ ਮੇਰਾ ਮਕਸਦ ਹੈ, ਮੇਰੀ ਡਿਊਟੀ ਪ੍ਰਾਈਮ ਡਿਊਟੀ ਹੋਗੀ, ਜਿੱਦਾਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ, ਐਸਐਸਪੀ ਸਾਹਿਬ ਦੀਆਂ ਹਦਾਇਤਾਂ, ਡਰੱਗਸ ਤੇ, ਨਸ਼ਾ ਵੇਚਣ ਵਾਲਿਆਂ ਤੇ ਔਰ ਉਹ ਵੀ- ਉਹ ਬੰਦੇ ਜਿਹੜੇ ਲਾਅ ਐਂਡ ਆਰਡਰ ਪ੍ਰੋਬਲਮ ਕਰਦੇ ਆ, ਚਾਹੇ ਉਹ ਕਿਸੇ ਲੈਵਲ ਦੇ ਵੀ ਹੋ ਸਕਦੇ ਆ, ਉਹਨਾਂ ਤੇ ਨੱਥ ਪਾਣੀ, ਉਹਨਾਂ ਨੂੰ ਉਹਨਾਂ ਦੇ ਟਿਕਾਣੇ ਜੇਲ੍ਹ 'ਚ ਪਹੁੰਚਾਉਣਾ, ਇਹ ਸਾਡੀ ਪ੍ਰਾਈਮ ਡਿਊਟੀ ਹੈ ਜੀ।
ਪਠਾਨਕੋਟ ਦੀ ਸੇਵਾਵਾਂ ਦੇ ਚੁੱਕੇ ਹੋ। ਪਠਾਨਕੋਟ ਦੀ ਸਥਿਤੀ ਦੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਕਿ ਕੋਈ ਜ਼ਰੂਰਤ ਹੈ ਇਸ ਟਾਈਮ?
ਦੇਖੋ, ਸਮੇਂ ਦੇ ਹਿਸਾਬ ਨਾਲ ਉਹ, ਉਸ ਇਲਾਕੇ ਦੀਆਂ ਸਿਚੁਏਸ਼ਨ ਚੇਂਜ ਹੁੰਦੀ ਰਹਿੰਦੀਆਂ, ਡਿਮਾਂਡ ਚੇਂਜ ਹੁੰਦੀ ਰਹਿੰਦੀਆਂ। ਸੋ ਆਪਾਂ ਸਾਰੇ ਆਪਣੀ ਪਬਲਿਕ ਨਾਲ ਮਿਲ ਕੇ ਜਿਸ ਤਰ੍ਹਾਂ ਦੀ ਸਿਚੁਏਸ਼ਨ ਅਰਾਈਜ਼ ਹੋਏਗੀ, ਉਹਨੂੰ ਉਸੇ ਤਰ੍ਹਾਂ ਹੀ ਡਿਫਿਊਜ਼ ਕਰਾਂਗੇ।
ਦੁਕਾਨਦਾਰਾਂ ਜਾਂ ਸ਼ਹਿਰਦਾਰਾਂ ਨੂੰ ਕੀ ਅਪੀਲ?
ਬਸ ਇਹੀ ਹੈ ਵੀ ਜੋ ਹੁਣ ਜਿੱਦਾਂ ਦਾ ਟ੍ਰੈਂਡ ਚੱਲ ਰਿਹਾ ਹੈ, ਔਰ ਇਸ ਗੱਲ ਤੇ ਸ਼ਹਿਰ ਵਾਸੀਆਂ ਨੂੰ ਮੈਂ ਕਹਾਂਗਾ, ਤੁਹਾਡੇ ਇਲਾਕੇ 'ਚ ਜੋ ਵੀ ਕਿਰਾਏਦਾਰ ਆ ਕੇ ਰਹਿੰਦਾ, ਕੋਈ ਬਾਹਰੋਂ ਆ ਕੇ ਰੇਹੜੀਆਂ ਨਵੀਆਂ ਲਾਉਂਦਾ, ਕੋਈ ਦਿਨੇ ਘੁੰਮਦਾ ਹੈ, ਤੇ ਜ਼ਰੂਰ ਉਹਦੀ ਪਹਿਚਾਣ ਕਰੋ, ਉਹਦੀ ਪੁੱਛਗਿੱਛ ਕਰੋ ਔਰ ਬਿਨਾਂ ਵਜ੍ਹਾ ਥੋੜ੍ਹੇ ਜਿਹੇ ਪੈਸੇ ਜ਼ਿਆਦਾ ਕੋਈ ਦਿੰਦਾ ਤਾਂ ਉਹਨੂੰ ਕਿਰਾਏ ਤੇ ਕਮਰਾ ਨਾ ਦਿਓ, ਅੰਟਿਲ ਅਨਲੈਸ ਉਹਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਦੇ। ਔਰ ਕਿਉਂਕਿ ਕੋਈ ਬਾਹਰੋਂ ਕ੍ਰਿਮੀਨਲ ਆਉਂਦਾ, ਪਹਿਲਾਂ ਕੋਈ ਨਾ ਕੋਈ ਜਗ੍ਹਾ ਲੱਭਦਾ ਠਹਿਰਨ ਦੀ। ਸੋ ਉਸ ਗੱਲ ਤੇ ਤੁਸੀਂ ਵੀ ਜ਼ਿੰਮੇਵਾਰ ਬਣੋ, ਹਰ ਬੰਦੇ ਤੇ ਨਿਗਾਹ ਰੱਖੋ ਔਰ ਪੁਲਿਸ ਸਟੇਸ਼ਨ ਦਾ ਨੰਬਰ ਰੱਖੋ ਆਪਣੇ ਕੋਲ, ਕੰਟਰੋਲ ਰੂਮ ਦਾ ਰੱਖੋ ਜਾਂ ਸਾਡਾ ਨੰਬਰ ਰੱਖੋ। ਕੋਈ ਇਨਫੋਰਮੇਸ਼ਨ ਮਿਲਦੀ ਹੈ, ਇਮੀਡੀਏਟਲੀ ਬਿਨਾਂ ਝਿਜਕ ਤੋਂ ਕਾਲ ਕਰੋ, ਤਾਂ ਕਿ ਆਪਾਂ ਸਾਡੇ ਇਲਾਕੇ ਦੇ ਵਿੱਚ ਕੋਈ ਬਾਹਰ ਦਾ ਕ੍ਰਿਮੀਨਲ ਆ ਕੇ ਠਹਿਰੇ ਨਾ, ਆਪਾਂ ਉਹਨੂੰ ਠਹਿਰਨ ਨਹੀਂ ਰਹਿਣ ਦੇਣਾ।
ਸਟੇਟ ਬਾਰਡਰ ਤੇ ਜਿੱਦਾਂ ਨਸ਼ੇ ਦੀ ਕੋਈ ਆਵਾਜਾਈ ਹੈ, ਉਹਨੂੰ ਰੋਕਣ ਲਈ ਕੀ ਪ੍ਰਯਾਸ ਹੈ?
ਸੋ ਆਪਾਂ ਅਹ, ਆਪਣੀ ਸ- ਜਿਹੜੇ ਗੁਆਂਢੀ ਸਾਡੇ ਪੁਲਿਸ ਸਟੇਸ਼ਨ ਹੈ ਦੂਜੀਆਂ ਸਟੇਟਾਂ ਦੇ, ਉਹਨਾਂ ਨਾਲ ਕੰਟੈਕਟ ਕਰ ਰਹੇ ਹਾਂ ਔਰ ਆਲਰੇਡੀ ਇਹ ਮੁਹਿੰਮਾਂ ਚੱਲ ਰਹੀਆਂ ਨਾ। ਅਹ, ਜੋ ਵੀ ਅਹ, ਆਪਾਂ ਜਿੱਦਾਂ ਨਾਕਾ ਸਾਡਾ, ਉੱਥੇ ਨਾਕਿਆਂ ਤੇ ਆਪਾਂ ਸਖਤੀ ਵਰਤ ਰਹੇ ਹਾਂ ਤੇ ਉਹਨਾਂ ਨੂੰ ਆਪਾਂ ਅਹ, ਇਸ ਚੀਜ਼ ਨੂੰ ਕੰਟਰੋਲ ਕਰਾਂਗੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.